ਪੰਜਾਬੀ ਸਿਨੇਮਾ ਜਗਤ ਦੀ ਸਭ ਤੋਂ ਗਲੈਮਰਸ ਐਕਟਰੈਸ ਹੈ sonam bajwa, ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਹੈ ਅਤੇ ਨਵੇਂ-ਨਵੇਂ ਫੋਟੋ ਸ਼ੂਟ ਕਰਵਾਉਣ ਤੋਂ ਬਾਅਦ ਫੋਟੋਆਂ ਸਾਂਝੀਆਂ ਕਰਦੀ ਹੈ ਆਪਣੇ ਫੈਨਸ ਦੇ ਨਾਲ। ਪਰ ਹਾਲ ਹੀ ਦੇ ਵਿੱਚ ਜੋ ਉਹਨਾਂ ਨੇ ਫੋਟੋ ਸ਼ੂਟ ਕਰਵਾਇਆ ਬਲੈਕ ਡਰੈਸ ਦੇ ਵਿੱਚ, ਉਸ ਦਾ ਲੋਕਾਂ ਨੇ ਕਾਫੀ ਜ਼ਿਆਦਾ ਬੁਰਾ ਹਾਲ ਕਰ ਦਿੱਤਾ ਮੀਮਸ ਅਤੇ ਟ੍ਰੋਲਸ ਬਣਾ ਕੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕਾਫੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ sonam bajwa ਦਾ। ਤੇ ਖਾਸ ਗੱਲ ਇਹ ਹੈ ਕਿ ਸੋਨਮ ਨੂੰ ਇਸ ਮਜ਼ਾਕ ਦਾ ਬਿਲਕੁਲ ਵੀ ਗੁੱਸਾ ਨਹੀਂ ਹੈ, ਬਲਕਿ sonam bajwa ਇਸ ਮਜ਼ਾਕ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਹੀ ਹੈ ਅਤੇ ਉਹ ਤਸਵੀਰਾਂ ਜੋ ਲੋਕ ਮਜ਼ਾਕੀਆ ਅੰਦਾਜ਼ ਦੇ ਵਿੱਚ ਸਾਂਝੀਆਂ ਕਰ ਰਹੇ ਨੇ, ਉਸ ਨੂੰ ਸੋਸ਼ਲ ਮੀਡੀਆ ਤੇ ਖੁਦ ਪੋਸਟ ਕਰ ਰਹੀ ਹੈ sonam bajwa। ਦਰਅਸਲ sonam bajwa ਨੇ ਇੱਕ ਵੱਖਰੇ ਅੰਦਾਜ਼ ਦੇ ਵਿੱਚ ਪੋਜ਼ ਦੇ ਕੇ ਕੋਈ ਫੋਟੋ ਸ਼ੂਟ ਕਰਵਾਇਆ ਤੇ ਹੁਣ ਇਸ ਦਾ ਮੀਮ ਬਣਾਇਆ, ਟਰੋਲ ਬਣਾਇਆ ਪੰਜਾਬੀ ਮੁੰਡਿਆਂ ਨੇ ਕੰਬੋਰਡ ਦੇ ਉੱਤੇ ਬੈਠ ਕੇ। ਤੇ ਮੀਮ ਕਿਸ ਹੱਦ ਤੱਕ ਲੋਕਾਂ ਨੇ ਪਸੰਦ ਕੀਤਾ, ਇਹ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੋ। ਪਰ ਖੈਰ, ਤੁਸੀਂ ਹੁਣ ਇਸ ਮੀਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? sonam bajwa ਦਾ ਪੋਜ਼ ਕੀ ਬਿਲਕੁਲ ਮੈਚ ਕਰ ਰਿਹਾ ਉਸ ਦੇ ਨਾਲ ਜੋ ਮੁੰਡੇ ਕਰ ਰਹੇ ਨੇ? ਇਸ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।